ਗੁਰੂ ਪਿਆਰਿਓ, ਆਪਾਂ ਅੱਜ ਵਿਚਾਰ ਕਰ ਰਹੇ ਹਾਂ ਜੋ ਗੁਰੂ ਸਾਹਿਬ ਸਮਝਾ ਰਹੇ ਨੇ। ਗੁਰੂ ਸਾਹਿਬ ਸਾਡੇ ਅੰਦਰ ਅਵਸਥਾ ਦੀ ਗੱਲ ਕਰਦੇ ਨੇ ਕਿ ਅੰਦਰ ਦੀ ਅਵਸਥਾ, ਅੰਦਰ ਦੀ ਅਵਸਥਾ ਸਾਡੀ ਉਹ ਦੇਖਦੇ ਨੇ, ਬਾਹਰ ਦੀ ਅਵਸਥਾ ਨਹੀਂ ਦੇਖਦੇ। ਅੰਦਰ ਦੀ ਅਵਸਥਾ ਉਹ ਦੇਖਦੇ ਨੇ ਕਿ ਬੰਦੇ ਦੀ ਅੰਦਰ ਦੀ ਸੋਚ ਕੀ ਹੈ। ਅੰਦਰ ਦੀ ਸੋਚ ਕੀ ਹੈ ਕਿ ਅੰਦਰ ਇਸ ਬੰਦੇ ਦੇ ਕੀ ਚੱਲ ਰਿਹਾ ਹੈ। ਤਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਅਕਾਲ ਪੁਰਖ ਪਿਤਾ ਪਰਮਾਤਮਾ, ਉਹ ਫਿਰ ਸਾਡੇ ਅੰਦਰ ਦੀ ਅਵਸਥਾ ਨੂੰ ਦੇਖਦਾ ਹੈ। ਕਿਉਂ ਅਸੀਂ ਕਰ ਕੀ ਰਹੇ ਹਾਂ, ਉਹ ਮੇਰੇ ਮਾਲਕ ਨੂੰ ਪਤਾ ਹੈ। ਦੇਖੋ ਗੁਰਪਿਆਰਿਓ, ਸਾਡੇ ਅੰਦਰ ਕੀ ਚੱਲ ਰਿਹਾ, ਉਹ ਪਲ ਪਲ ਦੀ ਖਬਰ ਹੈ ਉਹਨੂੰ। ਕੌਣ ਕਹਿ ਰਹੇ ਨੇ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪੰਕਤੀਆਂ ਰਾਹੀਂ ਅੱਜ ਸਾਨੂੰ ਸਮਝਾ ਰਹੇ ਨੇ, ਸਾਨੂੰ ਸਮਝਾ ਰਹੇ ਨੇ ਗੁਰਪਿਆਰਿਓ ਕਿ ਜੇ ਅੰਦਰ ਮਨ ਦੇ ਵਿੱਚ, ਭਾਵ ਅੰਦਰ, ਅੰਦਰ ਦੀ ਗੱਲ ਕਰ ਰਿਹਾ ਮੈਂ, ਕਿ ਲੋਭ ਦੀ ਮੈਲ ਹੈ ਤੇਰੇ ਅੰਦਰ। ਹੇ ਬੰਦਿਆ, ਤੇਰੇ ਅੰਦਰ ਲੋਭ ਦੀ ਮੈਲ ਹੈ, ਤੇਰੇ ਅੰਦਰ ਲੋਭ ਦੀ ਮੈਲ ਹੈ, ਹੰਕਾਰ ਦੀ ਮੈਲ ਹੈ, ਔਰ ਇਸੇ ਕਰਕੇ ਤੂੰ ਲੋਭ ਦੇ ਅਧੀਨ ਹੈ। ਕੀ ਕਹਿ ਰਹੇ ਨੇ? ਲੋਭ ਦੇ ਅਧੀਨ ਹੈ। ਉਹ ਕਿਸ ਤਰ੍ਹਾਂ? ਹੁਣ ਆਪਾਂ ਸੰਸਾਰ ਝਾਤੀ ਮਾਰ ਲਈਏ। ਹੁਣ ਬੰਦਾ ਅੱਜ ਦੇ ਹਿਸਾਬ ਨਾਲ ਜੋ ਅੱਜ ਸੰਸਾਰ ਦੇ ਵਿੱਚ ਆਪਾਂ ਵਿਚਰ ਰਹੇ ਹਾਂ, ਦੇਖੋ ਸਾਰੇ ਇੱਕ ਵਰਗੇ ਨਹੀਂ ਹੈ, ਸਾਰੇ ਇੱਕ ਜੈਸੇ ਨਹੀਂ ਹੈ। ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ ਇਹ ਚੀਜ਼, ਪਰ ਜੋ ਅੱਜ ਦੇਖ ਰਹੇ ਹਾਂ ਆਪਾਂ ਕਿ ਕੋਈ ਠੱਗੀ ਦਾ ਕੰਮ ਕਰਦਾ ਹੈ, ਕੋਈ ਠੱਗੀ ਠਗੌਰੀ, ਹੱਕ ਮਾਰਨਾ ਜਾਂ ਵੱਢੀ ਲੈਣੀ, ਇਸ ਤਰ੍ਹਾਂ ਦੇ ਕੰਮ ਕਰਦਾ ਹੈ। ਔਰ ਕੋਈ ਜੋ ਧਰਮ ਦੇ ਰਾਹ ਤੇ ਵੀ ਇਹੀ ਕੰਮ ਕਰਦੇ ਨੇ, ਧਰਮ ਦੇ ਰਾਹ ਤੇ ਚੱਲ ਕੇ ਵੀ ਇਹੀ ਕੰਮ ਕਰਦੇ ਨੇ। ਔਰ ਕੁਝ ਲੋਕ ਧਰਮ ਦੇ ਰਾਹ ਤੇ ਚੱਲ ਕੇ ਤੀਰਥਾਂ ਆਦਿਕ ਇਸ਼ਨਾਨ ਕਰਨ ਦਾ ਵੀ ਪਖੰਡ ਕਰਦੇ ਨੇ। ਇਹ ਗੁਰੂ ਪਿਆਰੋ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ। ਗੁਰੂ ਸਾਹਿਬ ਕਹਿ ਰਹੇ ਨੇ, ਜੇ ਤੂੰ ਇਹਨਾਂ ਨੂੰ ਛੱਡ ਦੇ, ਜੇ ਗੁਰੂ ਦੀ ਗੱਲ ਅਸੀਂ ਮੰਨ ਲਈਏ ਤਾਂ ਗੁਰਪਿਆਰਿਓ, ਗੁਰੂ ਸਾਹਿਬ ਸਾਨੂੰ ਫਰਮਾ ਰਹੇ ਨੇ ਬਾਣੀ ਦੇ ਅੰਦਰ, ਅੰਤਰ ਮੈਲ ਲੋਭ ਬਹੁ ਝੂਠੇ, ਬਾਹਰ ਨਾਵੋ ਕਾਹੇ ਜਾਈ। ਤੂੰ ਬਾਹਰ ਫਿਰ ਨਹਾਉਂਦਾ ਫਿਰਦਾ ਹੈ, ਅੰਦਰ ਤੇਰੇ ਮੈਲ ਆ। ਜੇ ਸੱਚ ਹੀ ਤੂੰ ਤੀਰਥ ਤੇ ਨਹਾਉਣਾ ਚਾਹੁੰਦਾ ਹੈ ਤਾਂ ਫਿਰ ਇੱਕ ਕੰਮ ਕਰ। ਗੁਰੂ ਸਾਹਿਬ ਸਾਨੂੰ ਫਰਮਾ ਰਹੇ ਨੇ ਕਿ ਸਾਨੂੰ ਕਹਿ ਰਹੇ ਨੇ ਕਿ ਅੰਦਰਲੀ ਉੱਚੀ ਅਵਸਥਾ ਤੂੰ ਬਣਾਉਣਾ ਚਾਹੁੰਦਾ ਹੈ ਕਿ ਮੇਰੀ ਅਵਸਥਾ ਬਣ ਜੇ, ਉਹ ਤਦ ਹੀ ਬਣੇਗੀ, ਉਹ ਉਸ ਟਾਈਮ ਬਣੇਗੀ ਜਦੋਂ ਤੂੰ ਗੁਰੂ ਦੇ ਦੱਸੇ ਹੋਏ ਰਸਤੇ ਉੱਤੇ ਤੁਰ ਕੇ ਉਸ ਪਰਮਾਤਮਾ ਦਾ ਨਾਮ ਦੇ ਬਾਰੇ ਜਾਣੇਗਾ ਔਰ ਜਿਹੜਾ ਨਾਮ ਪਵਿੱਤਰ ਨੂੰ ਜਪੇਗਾ। ਜਦੋਂ ਗੁਰੂ ਸਾਹਿਬ ਜਪਣ ਦੀ ਗੱਲ ਕਰ ਰਹੇ, ਉਦੋਂ ਕਹਿੰਦਾ ਤੇਰੀ ਅੰਦਰ ਦੀ ਅਵਸਥਾ ਬਣ ਜਾਣੀ ਆ। ਉਹ ਕਿਸ ਤਰ੍ਹਾਂ ਗੁਰੂ ਸਾਹਿਬ ਫਰਮਾ ਰਹੇ ਨੇ ਆਪਾਂ ਨੂੰ? ਗੁਰੂ ਸਾਹਿਬ ਕਹਿ ਰਹੇ ਨੇ, ਨਿਰਮਲ ਨਾਮ ਜਪੋ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਓ। ਅੰਤਰ ਕੀ ਗਤ ਤਾਹੀ ਜੀਓ। ਹੁਣ ਅੰਦਰ ਦੀ ਗਤ, ਜਿਹੜੀ ਅੰਦਰ ਦੀ ਸਾਡੀ ਅਵਸਥਾ ਤਾਂ ਬਣੇਗੀ ਜਦੋਂ ਅਸੀਂ ਬਾਹਰੋਂ ਪਖੰਡ ਛੱਡਾਂਗੇ, ਬਾਹਰੋਂ ਪਖੰਡ ਛੱਡਾਂਗੇ।